ਮੈਨੂੰ ਇਹ ਵੀ ਦੱਸੋ, ਤੁਹਾਡੇ ਨਾਲ ਮੈਂ ਸਾਂਝਾ ਪਹਿਲਾਂ ਵੀ ਕਿਤੇ ਚਰਚਾ ਕੀਤੀ ਸੀ, ਸਾਡੇ ਇੱਕ ਮਿੱਤਰ ਦਾ ਤੁਹਾਨੂੰ ਆਫ ਏਅਰ ਫੋਨ ਵੀ ਆਇਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਇਹ ਸਾਰੇ ਰਾਮ ਰੌਲੇ ਦੇ ਵਿੱਚ ਇੱਕ ਧਿਰ ਨੂੰ ਲੱਗਦਾ, ਉਹ ਔਰਤ ਵੀ ਹੋ ਸਕਦੀ ਹੈ, ਮਰਦ ਵੀ ਹੋ ਸਕਦਾ, ਕਿ ਨਹੀਂ, ਉਸ ਲਈ ਹੀਟ ਆਫ the moment ਦੇ ਵਿੱਚ ਮੈਟਰ ਜਿਹੜਾ ਵਧਾ ਚੜਾ ਕੇ ਸਟੇਟਮੈਂਟ ਦਿੱਤੀ ਗਈ ਜਾਂ ਪੁਲਿਸ ਨੇ ਮੈਟਰ ਜਿਹੜਾ ਉਹਨੂੰ ਆਪਣੇ ਹੱਥਾਂ ਦੇ ਵਿੱਚ ਇੱਕ ਵਾਰ ਰਿਪੋਰਟ ਜਿਹੜੀ ਆ ਉਹਨੂੰ ਦਰਜ ਕਰ ਲਿਆ, ਉਸ ਤੋਂ ਬਾਅਦ ਇਸ ਨੂੰ ਵਾਪਸ ਲੈਣਾ ਸ਼ਿਕਾਇਤ ਨੂੰ ਜਾਂ ਵਾਪਸ ਲੈਣ ਤੋਂ ਬਾਅਦ ਪੁਲਿਸ ਦਾ ਰਵਈਆ ਕੀ ਹੁੰਦਾ?
ਹਾਂਜੀ ਹਾਂਜੀ ਦੇਖੋ, ਫਸਟ ਆਫ ਆਲ ਜਦੋਂ ਵਿਕਟਮ ਪੁਲਿਸ ਨੂੰ ਕੰਟੈਕਟ ਕਰਦਾ ਨਾ, ਜੋ ਫੈਮਿਲੀ ਹਾਰਮ ਨੂੰ ਪੁਲਿਸ ਪ੍ਰਾਇਓਰਟੀ ਬੇਸ ਤੇ ਲੈਂਦੇ ਆ, ਜਾ ਕੇ ਅਪਰੋਚ ਕਰਦੇ ਵਿਕਟਮ ਨੂੰ, ਕਿਉਂਕਿ ਉਹਦੇ ਵਿੱਚ ਸੇਫਟੀ ਮੰਨੀ ਜਾਂਦੀ, ਉੱਥੇ ਬੱਚੇ ਵੀ ਹੋ ਸਕਦੇ ਆ। ਇਸ ਕਰਕੇ ਪੁਲਿਸ ਬਹੁਤ ਜਲਦੀ ਜਾ ਕੇ ਡੀਲ ਕਰਦੀ ਹੈ ਇਸ ਸਿਚੁਏਸ਼ਨ ਨੂੰ। ਜਦੋਂ ਵਿਕਟਮ ਨੂੰ ਜਾ ਕੇ ਅਪਰੋਚ ਕਰਦੀ ਹੈ ਪੁਲਿਸ, ਸਪੋਜ਼ ਕਰੋ ਵਿਕਟਮ ਨੇ ਸਟੇਟਮੈਂਟ ਦੇਤੀ, ਹੈ ਨਾ, ਆਪਣੀ ਵੀਡੀਓ ਸਟੇਟਮੈਂਟ ਦੇਤੀ, ਚਾਹੇ ਰਾਈਟਿੰਗ ਦੇ ਵਿੱਚ ਸਟੇਟਮੈਂਟ ਦੇਤੀ, ਤਾਂ ਉਸ ਟਾਈਮ ਸਟੇਟਮੈਂਟ ਲੈਣ ਤੋਂ ਬਾਅਦ ਵਿਕਟਮ ਦੀ ਸੇਫਟੀ ਦੇਖ ਕੇ ਫਿਰ ਜੋ ਕੇਸ ਸਸਪੈਕਟ ਹੁੰਦਾ ਉਹਦੇ ਨਾਲ ਡੀਲ ਕੀਤਾ ਜਾਂਦਾ। ਸਪੋਜ਼ ਕਰੋ ਸਸਪੈਕਟ ਫੀਮੇਲ ਵਿਕਟਮ ਨੂੰ ਮੰਨ ਲੈਂਦੇ ਹਾਂ, ਚਲੋ ਆਪਾਂ ਜੋ ਸਸਪੈਕਟ ਉਹਦਾ ਹਸਬੈਂਡ ਮੰਨ ਲੈਂਦੇ ਹਾਂ ਜਾਂ ਫਿਰ ਕੋਈ ਹੋਰ ਫੈਮਿਲੀ ਮੈਂਬਰ ਹੈ ਨਾ, ਤੇ ਉਹਨੂੰ ਆਫ ਕੋਰਸ ਜੇਕਰ ਉਹਦੇ ਵਿੱਚ ਕੁਝ ਅਸੌਲਟ ਹੋਇਆ ਜਾਂ ਕੁਝ ਇਦਾਂ ਦਾ ਇਨਸੀਡੈਂਟ ਹੋਇਆ ਜਿਹਦੇ ਵਿੱਚ ਅਰੈਸਟੇਬਲ ਡਿਸੀਜਨ ਲਿਆ ਜਾਊਗਾ ਪੁਲਿਸ ਵੱਲੋਂ ਜਾਂ ਚਾਰਜਸ ਕੀਤੇ ਜਾਣਗੇ ਨਾ, ਤੇ ਉਹ ਸਟੇਟਮੈਂਟ ਦੇ ਆਧਾਰ ਦੇ ਉੱਪਰ ਉਹ ਬੰਦੇ ਨੂੰ ਅਰੈਸਟ ਕੀਤਾ ਜਾਂਦਾ, ਜੋ ਵੀ ਸਸਪੈਕਟ ਹੋਊਗਾ। ਫਿਰ ਅਰੈਸਟ ਕਰਕੇ ਆਫ ਕੋਰਸ ਉਹ ਡਾਕੂਮੈਂਟੇਸ਼ਨ ਕੀਤਾ ਜਾਂਦਾ ਤੇ ਉਹਨੂੰ ਕੋਰਟ ਦੇ ਥਰੂ ਸੈਂਡ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਚਲੋ ਜਦੋਂ ਬੰਦਾ ਅਰੈਸਟ ਹੋ ਗਿਆ, ਕਸਟਡੀ 'ਚ ਲਿਜਾਇਆ ਗਿਆ, ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜੇ ਉਸ ਤੋਂ ਬਾਅਦ ਵਿਕਟਮ ਪੁਲਿਸ ਨੂੰ ਆ ਕੇ ਕਹਿੰਦਾ ਕਿ ਬਈ ਮੈਂ ਹੁਣ ਅੱਗੇ ਨਹੀਂ ਜਾਣਾ ਚਾਹੁੰਦਾ, ਮੈਂ ਆਪਣੀ ਸਟੇਟਮੈਂਟ ਵਿਦਡਰਾ ਕਰਾਉਣੀ ਚਾਹੁੰਦਾ ਆ ਜਾਂ ਫਿਰ ਮੈਂ ਕੋਰਟ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਤਾਂ ਉੱਥੇ ਪੋਸਿਬਿਲਿਟੀ ਨਹੀਂ ਰਹਿੰਦੀ, ਕਿਉਂਕਿ ਵਿਕਟਮ ਨੂੰ ਸਟੇਟਮੈਂਟ ਦੇਣ ਤੋਂ ਬਾਅਦ ਜਾਂ ਉਸ ਤੋਂ ਕਈ ਵਾਰੀ ਪਹਿਲਾਂ ਵੀ ਆਫੀਸਰਸ ਉਹਨੂੰ ਬਹੁਤ ਕਲੀਅਰਲੀ ਐਕਸਪਲੇਨ ਕਰਦੇ ਕਿ ਤੁਹਾਨੂੰ ਇਸ ਸਿਚੁਏਸ਼ਨ ਥਰੂ ਜਾਣਾ ਪੈਣਾ, ਤੁਹਾਨੂੰ ਕੋਰਟ ਦੇ ਵਿੱਚ ਜਾਣਾ ਪੈਣਾ, ਤੁਸੀਂ agree ਕਰਦੇ ਹੋ, ਹਾਂਜੀ, ਕਨਸੀਕੁਐਂਸਸ ਆ, ਜਾਂ ਫਿਰ ਤੁਹਾਨੂੰ ਜੱਜ ਦੇ ਸਾਹਮਣੇ ਹੋ ਕੇ ਵੀ ਆਪਣਾ ਐਵੀਡੈਂਸ
Consequences ਵੈਰੀਫਾਈ ਕਰਨਾ ਪੈਣਾ ਕਿ ਸਟੇਟਮੈਂਟ ਮੈਂ ਹੀ ਦਿੱਤੀ ਹੈ।
ਹਾਂਜੀ, ਤੇ ਇਸ ਕਰਕੇ ਉਹ ਇਨਫੋਰਮ ਕੀਤਾ ਜਾਂਦਾ। ਪਰ ਉਦੋਂ ਜਦੋਂ ਵਿਕਟਮ ਐਗਰੀ ਕਰ ਜਾਂਦਾ, ਜੇ ਬਾਅਦ ਦੇ ਵਿੱਚ ਉਹ ਮਨਾ ਕਰਦੇ ਤਾਂ ਫਿਰ ਕਈ ਵਾਰ ਇਦਾਂ ਹੁੰਦਾ ਕਿ ਪੁਲਿਸ ਦੇ ਹੱਥ ਵਿੱਚ ਵੀ ਨਹੀਂ ਉਹ ਚੀਜ਼ ਰਹਿੰਦੀ ਜਦੋਂ ਕੋਰਟ ਦੇ ਵਿੱਚ ਚਲੀ ਜਾਂਦੀ ਹੈ, ਤਾਂ ਫਿਰ ਇਦਾਂ ਕਿ ਉਹ ਐਂਡ ਆਫ ਦਾ ਡੇ ਜੱਜ ਦਾ ਡਿਸੀਜਨ ਹੁੰਦਾ ਵੀ ਤੁਸੀਂ ਜੱਜ ਨੂੰ ਕਿਵੇਂ ਵੀ ਜੱਜ ਨੇ ਉਹਨੂੰ ਕਿਵੇਂ ਦੇਖਣਾ। ਜਦੋਂ ਜੱਜ ਉਹਨੂੰ ਦੇਖਦਾ ਕਿ victim according to the statement, ਵੀ ਜਦੋਂ ਜੱਜ ਦੇਖਦਾ ਕਿ ਵਿਕਟਮ ਸੇਫ ਨਹੀਂ ਹੈ, ਤਾਂ ਫਿਰ ਆਫ ਕੋਰਸ ਉਹ ਸਟੇਟਮੈਂਟ ਨਾ ਤਾਂ ਸਟੇਟਮੈਂਟ ਵਾਪਸ ਹੋਊਗੀ ਤੇ ਨਾ ਹੀ ਉਹ ਕੇਸ ਬੰਦ ਹੋਊਗਾ ਜਿੰਨਾ ਚਿਰ ਉਹਦਾ ਕੋਈ ਪ੍ਰੋਪਰ ਰਿਜ਼ਲਟ ਨਹੀਂ ਨਿਕਲੂਗਾ।
ਐਗਜ਼ੈਕਟਲੀ।